ਧਾਮੀ ਸਾਹਿਬ ਤੇ ਉਹਨਾਂ ਦੀ ਪੂਰੀ ਮੈਂਬਰ ਜਿਹੜੇ ਸੀ, ਉਹ ਸਿੰਘ ਸਾਹਿਬ ਨੂੰ ਫਾਰਗ ਕਰ ਦਿੰਦੇ।
ਬਿਲਕੁਲ ਜੀ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ। ਜਿਹੜੇ ਦੋਸ਼ ਆ 2 ਤਰੀਕ ਤੋਂ ਬਾਅਦ ਹੀ ਇਹਨਾਂ ਨੂੰ ਪਤਾ ਲੱਗਾ। ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਕਿਹਨਾਂ ਨੇ ਬਣਾਇਆ ਸੀ? ਅੱਧੀ ਸਿੱਖ ਕੌਮ ਤਾਂ ਜਥੇਦਾਰ ਜਗਤਾਰ ਸਿੰਘ ਹਵਾਰੇ ਨੂੰ ਸਰਬੱਤ ਖਾਲਸੇ ਜਥੇਦਾਰ ਮੰਨ ਚੁੱਕੀ ਸੀਗੀ। ਜਿਹੜੀਆਂ ਸਾਡੀਆਂ ਪੰਥਕ ਧਿਰਾਂ, ਜਿਹਨਾਂ ਨੂੰ ਇਹ ਗਰਮ ਖਿਆਲੀ ਕਹਿੰਦੇ, ਉਹ ਧਿਰਾਂ ਨੇ ਤਾਂ ਸ੍ਰੀ ਜਥੇਦਾਰ ਜਗਤਾਰ ਸਿੰਘ ਹਵਾਰਾ ਨੂੰ ਜਥੇਦਾਰ ਮੰਨਿਆ ਹੋਇਆ ਸੀ, ਸਰਬੱਤ ਖਾਲਸਾ ਹੋਇਆ ਸੀ। ਜਥੇਦਾਰ ਤੁਸੀਂ ਆਪ ਬਣਾਉਣੇ, ਪਹਿਲਾਂ ਤਖਤ ਸ੍ਰੀ ਦਮਦਮਾ ਸਾਹਿਬ ਦਾ ਕਾਰਜਕਾਰੀ ਜਥੇਦਾਰ ਲਾਉਣੇ ਹੋ, ਫਿਰ ਤੁਸੀਂ ਤਖਤ ਸ੍ਰੀ ਅਕਾਲ ਤਖਤ ਸਾਹਿਬ ਦਾ ਕਾਰਜਕਾਰੀ ਜਥੇਦਾਰ ਲਾਉਣੇ ਹੋ। ਜਦੋਂ ਆਪਾਂ ਕੋਈ ਵੀ, ਤੁਸੀਂ ਹੁਣ ਪ੍ਰੈਸ ਦੇ ਵਿੱਚ ਹੀ ਹੋ, ਤੁਸੀਂ ਆਪਦੇ ਨਾਲ ਕੋਈ ਨੌਜਵਾਨ ਰੱਖਣਾ, ਚਾਹੇ ਆਪਾਂ ਕੋਈ ਵੀ ਮਹਿਕਮੇ ਦੇ ਵਿੱਚ ਰੱਖਦੇ ਹੋ, ਪੁਲਿਸ 'ਚ ਰੱਖਦੇ ਹੋ, ਜੋ ਕੈਨੇਡਾ ਅਮਰੀਕਾ, ਉਹਦੀ ਪੁਲਿਸ ਰਿਪੋਰਟ ਲੈਂਦੇ ਆ ਕਿ ਨਹੀਂ? ਕਿਸੇ ਆਪਾਂ ਉਹਦੀ ਡਾਕਟਰੀ ਵੀ ਹੁੰਦੀ ਹੈ, ਕੋਈ ਬੱਚਾ ਕੋਈ ਮੁਲਾਜ਼ਮ ਰੱਖਣਾ ਆਪਾਂ ਲੱਗਦਾ, ਪ੍ਰਸ਼ਾਸਨ ਹੀ ਰੱਖਦਾ, ਕਿਸੇ ਮਹਿਕਮੇ 'ਚ ਰੱਖਦਾ, ਉਹਦੀ ਡਾਕਟਰੀ ਹੁੰਦੀ ਬਕਾਇਦਾ, ਉਹਦਾ ਪਿਛਲਾ ਰਿਕਾਰਡ ਪੁਲਿਸ ਤੋਂ NOC clear ਲੈਣੀ ਪੈਂਦੀ ਆ ਵੀ ਇਹ 'ਤੇ ਕੋਈ ਮੁਕੱਦਮਾ ਦਰਜ ਤਾਂ ਨਹੀਂ ਗਾ। ਤੁਸੀਂ ਇੱਕ ਸਿੱਖ ਕੌਮ ਦਾ ਜਥੇਦਾਰ ਥਾਪਣ ਜਾ ਰਹੇ ਹੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਤੁਹਾਡੀ ਉਦੋਂ ਦੀ, ਨਾਰਾਜ਼ ਚੋਣ ਤਾਂ ਹੋਈ ਨਹੀਂ, ਪ੍ਰਧਾਨ ਵੀ ਅਕਾਲੀ ਦਲ ਦੇ ਸਰਦਾਰ ਸੁਖਬੀਰ ਸਿੰਘ ਬਾਦਲ ਹੀ ਸੀਗੇ।